ਕੌਣ ਸੀ ਉਹ ਸਿੱਖ ਸੂਰਮਾ ਜਿਸ ਦੇ ਮਾਸ ਦੀ ਬੋਟੀ ਬੋਟੀ ਦੁਸ਼ਮਣਾਂ ਵਿੱਚ ਵਿਕੀ? ਖਾਲਸਾ ਰਾਜ ਨੂੰ ਤਿੱਬਤ ਦੀਆਂ ਪਹਾੜੀਆਂ ਤੱਕ ਪਹੁੰਚਾਉਣ ਵਾਲਾ ਸੂਰਮਾ ਕੌਣ ਸੀ ਅਤੇ ਉਸ ਦੇ ਬਣੇ ਮੰਦਰ ਵਿੱਚ ਗਰਭਵਤੀ ਔਰਤਾਂ ਪਰਿਕਰਮਾ ਕਿਉਂ ਕਰਦੀਆਂ ਹਨ? ਚਲੋ ਹੁਣ ਗੱਲ ਕਰਦੇ ਹਾਂ ਉਸ ਸੂਰਮੇ ਦੀ। ਉਹ ਸੂਰਮਾ ਸੀ ਜੋਰਾਵਰ ਸਿੰਘ। ਜੋਰਾਵਰ ਸਿੰਘ ਦਾ ਜਨਮ 1784 ਵਿੱਚ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਪਿੰਡ ਅਨਸਾਰਾ ਵਿੱਚ ਹੋਇਆ। ਫਿਰ ਜਦੋਂ ਉਹ 16 ਸਾਲ ਦਾ ਹੋਇਆ ਤਾਂ ਉਸ ਦਾ ਪਰਿਵਾਰ ਵਿੱਚ ਜ਼ਮੀਨ ਨੂੰ ਲੈ ਕੇ ਕੋਈ ਝਗੜਾ ਹੋ ਗਿਆ, ਤਾਂ ਉਹ ਪਿੰਡ ਛੱਡ ਕੇ ਹਰਿਦੁਆਰ ਚਲੇ ਗਏ। ਤਾਂ ਉੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਰਾਣਾ ਜਸਵੰਤ ਸਿੰਘ ਜੀ ਦੇ ਨਾਲ। ਜਸਵੰਤ ਸਿੰਘ ਉਸ ਸਮੇਂ ਜੰਮੂ ਦੇ ਇਲਾਕੇ ਦਾ ਜ਼ਿਮੀਂਦਾਰ ਸੀ। ਹਰਿਦੁਆਰ ਤੋਂ ਜੋਰਾਵਰ ਸਿੰਘ ਜਸਵੰਤ ਸਿੰਘ ਦੇ ਨਾਲ ਜੰਮੂ ਚਲੇ ਗਏ। ਉਹਨਾਂ ਨੇ ਤਲਵਾਰਬਾਜ਼ੀ ਸਿੱਖੀ ਤੇ ਹਥਿਆਰ ਚਲਾਉਣੇ ਸਿੱਖੇ। ਸਾਲ 1800 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸਿੱਖਾਂ ਦੀਆਂ ਵੱਖ-ਵੱਖ ਮਿਸਲਾਂ ਨੂੰ ਇਕੱਠਾ ਕਰਕੇ ਸਿੱਖ ਸਾਮਰਾਜ ਬਣਾ ਦਿੱਤਾ। ਇਸ ਲਈ ਉਹਨਾਂ ਨੂੰ ਸਿੱਖ ਸੈਨਾ ਵਿੱਚ ਯੋਧਿਆਂ ਦੀ ਜ਼ਰੂਰਤ ਸੀ। ਜੋਰਾਵਰ ਸਿੰਘ ਨੇ ਸਭ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਵਿੱਚ ਭਰਤੀ ਹੋ ਕੇ ਨੌਕਰੀ ਕੀਤੀ। ਫਿਰ 1817 ਵਿੱਚ ਜੋਰਾਵਰ ਸਿੰਘ ਨੂੰ ਜੰਮੂ ਦੇ ਡੋਗਰਾ ਸਰਦਾਰਾਂ ਮੀਆਂ ਕਿਸ਼ੋਰ ਸਿੰਘ ਦੀ ਸੇਵਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਜੰਮੂ ਉਸ ਸਮੇਂ ਸਿੱਖ ਸਾਮਰਾਜ ਦੇ ਵਿੱਚ ਆਉਂਦਾ ਸੀ। ਸਾਲ 1808 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਜੰਮੂ ਤੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਜੰਮੂ ਦਾ ਰਾਜ ਪ੍ਰਬੰਧ ਕਿਸ਼ੋਰ ਸਿੰਘ ਨੂੰ ਦੇ ਦਿੱਤਾ ਸੀ। ਕਿਸ਼ੋਰ ਸਿੰਘ ਦਾ ਇੱਕ ਪੁੱਤਰ ਸੀ ਜਿਸ ਦਾ ਨਾਮ ਸੀ ਗੁਲਾਬ ਸਿੰਘ। ਗੁਲਾਬ ਸਿੰਘ ਜਦੋਂ ਜੋਰਾਵਰ ਸਿੰਘ ਨੂੰ ਮਿਲਦਾ ਹੈ ਤਾਂ ਉਸਦੇ ਜੋਰਾਵਰ ਸਿੰਘ ਨੂੰ ਭੀਮਗੜ੍ਹ ਕਿਲ੍ਹੇ ਦਾ ਸਿਪਾਹੀ ਬਣਾ ਦਿੱਤਾ। ਫਿਰ ਇੱਕ ਦਿਨ ਜਦੋਂ ਭੀਮਗੜ੍ਹ ਕਿਲ੍ਹੇ ਦੇ ਕਮਾਂਡਰ ਨੇ ਜੋਰਾਵਰ ਸਿੰਘ ਦੇ ਹੱਥ ਗੁਲਾਬ ਸਿੰਘ ਲਈ ਇੱਕ ਸੰਦੇਸ਼ ਭੇਜਿਆ ਤਾਂ ਜੋਰਾਵਰ ਸਿੰਘ ਨੇ ਕਿਲ੍ਹੇਦਾਰ ਦੀ ਇੱਕ ਪੋਲ ਵੀ ਖੋਲ੍ਹ ਦਿੱਤੀ ਕਿ ਕਿਲ੍ਹੇ ਵਿੱਚ ਨਾਜਾਇਜ਼ ਪੈਸਾ ਉਡਾਇਆ ਜਾਂਦਾ ਹੈ। ਇਹ ਗੱਲ ਤੋਂ ਖੁਸ਼ ਹੋ ਕੇ ਗੁਲਾਬ ਸਿੰਘ ਨੇ ਜੋਰਾਵਰ ਸਿੰਘ ਨੂੰ ਕਿਲ੍ਹੇਦਾਰ ਕਮਾਂਡਰ ਬਣਾ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਗੁਲਾਬ ਸਿੰਘ ਨਾਲ ਹਰ ਲੜਾਈ ਵਿੱਚ ਜਿੱਤ ਪ੍ਰਾਪਤ ਕੀਤੀ। ਜੇਕਰ ਗੱਲ ਕਰੀਏ ਉਹਨਾਂ ਦੇ ਸ਼ਹੀਦ ਹੋਣ ਦੀ ਤਾਂ ਗੁਲਾਬ ਸਿੰਘ ਅਤੇ ਜੋਰਾਵਰ ਸਿੰਘ ਨੇ ਤਿੱਬਤ ਤੇ ਚੜ੍ਹਾਈ ਕਰਨ ਬਾਰੇ ਸੋਚਿਆ ਅਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਅੱਗੇ ਤਿੱਬਤ ਤੇ ਕਬਜ਼ਾ ਕਰਨ ਦਾ ਪ੍ਰਸਤਾਵ ਰੱਖਿਆ, ਪਰ ਮਹਾਰਾਜਾ ਨੇ ਮਨ੍ਹਾ ਕਰ ਦਿੱਤਾ। ਫਿਰ 1839 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਸ਼ੇਰ ਸਿੰਘ ਮਹਾਰਾਜ ਬਣ ਜਾਂਦੇ ਹਨ ਅਤੇ ਗੁਲਾਬ ਸਿੰਘ ਦੇ ਪ੍ਰਸਤਾਵ ਤੇ ਸਹਿਮਤੀ ਦਿੰਦੇ ਸਨ। ਫਿਰ ਮਈ 1814 ਨੂੰ ਜੋਰਾਵਰ ਸਿੰਘ 5000 ਸੈਨਾ ਲੈ ਕੇ ਤਿੱਬਤ ਵਿੱਚ ਦਾਖਲ ਹੁੰਦੇ ਹਨ ਅਤੇ ਤਿੱਬਤ ਦੇ ਇਲਾਕੇ ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੰਦੇ ਹਨ। ਆਖਰ ਵਿੱਚ ਉਹ ਤਕਲਾਕੋਟ ਪਹੁੰਚਦੇ ਨੇ ਅਤੇ ਉਹਨਾਂ ਨੇ ਉੱਥੇ ਕਬਜ਼ਾ ਕਰ ਲਿਆ। ਉਧਰ ਦੂਸਰੇ ਪਾਸੇ ਬ੍ਰਿਟਿਸ਼ ਆਰਮੀ ਨੇਪਾਲ ਦੇ ਇੱਕ ਇਲਾਕੇ ਤੇ ਕਬਜ਼ਾ ਕੀਤਾ ਸੀ, ਜਿਸ ਤੋਂ ਬਾਅਦ ਨੇਪਾਲ ਦੇ ਰਾਜੇ ਦੇ ਭੇਜੇ ਹੋਏ ਦੂਤ ਜੋਰਾਵਰ ਸਿੰਘ ਨੂੰ ਮਿਲੇ। ਇਸ ਲਈ ਬ੍ਰਿਟਿਸ਼ ਆਰਮੀ ਨੂੰ ਡਰ ਸੀ ਕਿ ਕਿਤੇ ਸਿੱਖ ਆ ਕੇ ਨੇਪਾਲ ਮਿਲ ਕੇ ਉਹਨਾਂ ਉੱਤੇ ਹਮਲਾ ਨਾ ਕਰ ਦੇਣ। ਇਸ ਲਈ ਬ੍ਰਿਟਿਸ਼ ਗੌਰਮੈਂਟ ਨੇ ਸ਼ੇਰ ਸਿੰਘ ਨੂੰ ਡੋਗਰਾ ਆਰਮੀ ਨੂੰ ਵਾਪਸ ਬੁਲਾਉਣ ਦੀ ਮੰਗ ਕੀਤੀ ਅਤੇ ਸ਼ੇਰ ਸਿੰਘ ਇਸ ਮੰਗ ਤੇ ਸਹਿਮਤ ਹੋ ਗਏ। ਉਹਨਾਂ ਨੇ ਜੋਰਾਵਰ ਸਿੰਘ ਨੂੰ ਵਾਪਸ ਆਉਣ ਦਾ ਸੁਨੇਹਾ ਭੇਜਿਆ, ਪਰ ਉਸ ਸਮੇਂ ਤਿੱਬਤ ਵਿੱਚ ਬਰਫ਼ਬਾਰੀ ਹੋ ਜਾਂਦੀ ਹੈ ਅਤੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ, ਜਿਸ ਕਰਕੇ ਜੋਰਾਵਰ ਸਿੰਘ ਦਾ ਵਾਪਸ ਆਉਣਾ ਮੁਸ਼ਕਲ ਹੋ ਜਾਂਦਾ ਹੈ। ਇਹ ਗੱਲ ਦਾ ਫਾਇਦਾ ਚੁੱਕਦੇ ਹੋਏ ਤਿੱਬਤ ਫੌਜ ਦੀ ਇੱਕ ਟੁਕੜੀ ਜੋਰਾਵਰ ਸਿੰਘ ਦੀ ਫੌਜ ਤੇ ਹਮਲਾ ਕਰ ਦਿੰਦੀ ਹੈ। ਜੋਰਾਵਰ ਸਿੰਘ ਦੀ ਫੌਜ ਦੁਸ਼ਮਣਾਂ ਦੇ ਨਾਲ ਠੰਡ ਦੇ ਵਿੱਚ ਲੜ ਰਹੀ ਸੀ, ਕਿਉਂਕਿ ਕਾਫੀ ਦਿਨ ਠੰਡ ਵਿੱਚ ਰਹਿਣ ਕਰਕੇ ਜ਼ਿਆਦਾਤਰ ਫੌਜ ਦੇ ਹੱਥ ਪੈਰ ਕੰਮ ਕਰਨਾ ਬੰਦ ਕਰ ਦਿੰਦੇ ਨੇ। ਫਿਰ 12 ਦਸੰਬਰ 1811 ਵਾਲੇ ਦਿਨ ਇੱਕ ਗੋਲੀ ਜੋਰਾਵਰ ਸਿੰਘ ਦੇ ਖੱਬੇ ਮੋਢੇ ਨੂੰ ਲੱਗਦੀ ਹੈ। ਫਿਰ ਵੀ ਉਹ ਲੜਦੇ ਰਹਿੰਦੇ ਨੇ ਤੇ ਤਿੱਬਤ ਦਾ ਇੱਕ ਕਮਾਂਡਰ ਜੋਰਾਵਰ ਸਿੰਘ ਨੂੰ ਪਹਿਚਾਣ ਲੈਂਦਾ ਹੈ, ਕਿਉਂਕਿ ਉਸ ਦਾ ਪਹਿਲਾਂ ਵੀ ਜੋਰਾਵਰ ਸਿੰਘ ਨਾਲ ਮੁਕਾਬਲਾ ਹੋਇਆ ਸੀ। ਇਸ ਲਈ ਉਸਨੇ ਇੱਕ ਭਾਲਾ ਜੋਰਾਵਰ ਸਿੰਘ ਦੇ ਮਾਰਿਆ ਅਤੇ ਉਹ ਜ਼ਮੀਨ ਤੇ ਡਿੱਗ ਗਿਆ, ਜਿਸ ਤੋਂ ਬਾਅਦ ਉਹ ਸ਼ਹੀਦ ਹੋ ਗਿਆ। ਕੁਝ ਇਤਿਹਾਸਕਾਰ ਕਹਿੰਦੇ ਹਨ ਕਿ ਜਨਰਲ ਜੋਰਾਵਰ ਸਿੰਘ ਜੀ ਜਦੋਂ ਸ਼ਹੀਦ ਹੋਏ ਤਾਂ ਦੁਸ਼ਮਣ ਆਪਸ ਵਿੱਚ ਲੜ ਪਏ ਕਿ ਉਹਨਾਂ ਦੀ ਲਾਸ਼ ਨੂੰ ਕੌਣ ਆਪਣੇ ਕੋਲ ਰੱਖੂਗਾ। ਬਾਅਦ ਵਿੱਚ ਬੋਲੀ ਲਗਾ ਕੇ ਇਸ ਗੱਲ ਦਾ ਫੈਸਲਾ ਕੀਤਾ ਗਿਆ ਕਿ ਕਿਉਂਕਿ ਤਿੱਬਤ ਲੋਕ ਸ਼ੇਰ ਦੇ ਮਾਸ ਨੂੰ ਬਹੁਤ ਮਹਾਨ ਮੰਨਦੇ ਹਨ, ਉਹਨਾਂ ਦੇ ਜਦੋਂ ਵੀ ਕੋਈ ਬੱਚਾ ਹੁੰਦਾ ਹੈ ਤਾਂ ਉਹ ਮਾਂ ਦੀ ਬਾਂਹ ਦੇ ਨਾਲ ਸ਼ੇਰ ਦਾ ਮਾਸ ਬੰਨ੍ਹ ਦਿੰਦੇ ਹਨ। ਉਹ ਸੋਚਦੇ ਹਨ ਇਸ ਤਰ੍ਹਾਂ ਕਰਨ ਨਾਲ ਬੱਚਾ ਬਹਾਦਰ ਅਤੇ ਤਾਕਤਵਰ ਪੈਦਾ ਹੋਵੇਗਾ। ਇਸ ਲਈ ਜਦੋਂ ਉਹ ਸਰਦਾਰ ਜੋਰਾਵਰ ਸਿੰਘ ਨੂੰ ਸ਼ੇਰ ਵਾਂਗੂ ਲੜਦਾ ਵੇਖਿਆ ਤਾਂ ਕਹਿਣ ਲੱਗੇ ਕਿ ਸ਼ੇਰ ਦੀ ਇਸ ਅੱਗੇ ਕੀ ਔਕਾਤ। ਉਸ ਸਮੇਂ ਜੋਰਾਵਰ ਸਿੰਘ ਦਾ ਮਾਸ 22,000 ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ ਅਤੇ ਵਾਲਾਂ ਦੀ ਬੋਲੀ ਵੀ ਲਗਾਈ ਗਈ। ਆਖਰ ਉਹਨਾਂ ਦੇ ਇੱਕ ਹੱਥ ਨੂੰ ਬਚਾ ਕੇ ਰੱਖਿਆ ਗਿਆ। ਉਸ ਨੂੰ ਦਫਨ ਕਰਕੇ ਇੱਕ ਮੰਦਿਰ ਬਣਾਇਆ ਗਿਆ, ਜਿਸ ਦਾ ਨਾਮ ਸਗਲਾਪਾ ਚੋਟਨ ਰੱਖਿਆ ਗਿਆ,
ਜਿਸ ਦਾ ਅਰਥ ਹੈ ਇੱਥੇ ਇੱਕ ਸ਼ੇਰ ਸੁੱਤਾ ਹੋਇਆ ਹੈ।
ਅੱਜ ਵੀ ਜਦੋਂ ਵੀ ਕੋਈ ਤਿੱਬਤ ਵਿੱਚ ਕੋਈ ਔਰਤ ਗਰਭਵਤੀ ਹੁੰਦੀ ਹੈ ਤਾਂ ਉਹ ਮੰਦਿਰ ਦੀ ਪਰਿਕਰਮਾ ਕਰਵਾਉਂਦੇ ਹਨ ਤਾਂ ਕਿ ਉਹਨਾਂ ਦਾ ਬੱਚਾ ਜੋਰਾਵਰ ਸਿੰਘ ਵਾਂਗੂ ਮਹਾਨ ਅਤੇ ਬਹਾਦਰ ਪੈਦਾ ਹੋਵੇ।